ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਅੱਜ ਆਪਾਂ ਧੁੱਪ ਵਧੀਆ ਚੜ੍ਹੀ ਹੋਈ ਹੈ ਤਿੱਖੀ ਤੇ ਅੱਜ ਆਪਾਂ ਵਾਹਣ ਨੂੰ ਵਾਹੁਣ ਚੱਲੇ ਆਂ, ਮੱਕੀ ਬੀਜਣੀ ਹੈ। ਤੁਹਾਨੂੰ ਪਤਾ ਪਹਿਲਾਂ ਵੀਡੀਓ 'ਚ ਆਪਾਂ ਮੀਂਹ ਤੋਂ ਪਹਿਲਾਂ ਵੀ ਰੂਟਾਵੀਟਰ ਮਾਰਿਆ ਸੀ, ਹਲ ਸੁਹਾਗਾ ਸਾਰਾ ਕੁਛ ਮਾਰਿਆ ਸੀ, ਪਰ ਫਿਰ ਮੀਂਹ ਦੇ ਕਾਰਨ ਉਹ ਸਾਰੀ ਗਿੱਲਾ ਹੋ ਗਿਆ ਵਾਹਣ। ਅਤੇ ਹੁਣ ਇੱਕ ਦੋ ਦਿਨਾਂ ਦੇ ਵਿੱਚ ਵਧੀਆ ਧੁੱਪ ਤਿੱਖੀ ਹੈਗੀ ਹੈ ਅਤੇ ਬੱਤ ਵੀ ਆਈ ਵੀ ਆ। ਅਤੇ ਲਓ ਵੀ ਆਪਾਂ ਹਲ ਮਾਰਦੇ ਹਾਂ। ਇਹਦੇ ਵਿੱਚ ਮੋਥਰਾ ਵੀ ਐਡਾ ਐਡਾ ਹੋ ਗਿਆ ਸੀ ਅਤੇ ਇੱਧਰ ਦੀ ਲਿਆ ਕੇ ਅੰਦਰਲੇ 'ਚ ਦੋਸਤੋ ਆਪਾਂ ਜਿਹੜਾ ਅੰਦਰਲਾ ਵਾਹਣ ਆ ਉਹਦੇ ਵਿੱਚ ਆਪਾਂ ਬਾਜਰਾ ਬੀਜਾਂਗੇ ਅਤੇ ਥੋੜ੍ਹੀ ਜਿਹੀ ਵਿੱਚ ਮੱਕੀ ਮਿਕਸ ਕਰਾਂਗੇ ਅਤੇ ਕਰਦੇ ਹਾਂ ਸਟਾਰਟ। ਇੱਧਰ ਆ ਗਿਆ ਟਰੈਕਟਰ। ਹਲਾਂ ਨਾਲ ਪਹਿਲਾਂ ਇਹਨੂੰ ਆਪਾਂ ਵਾਹਾਂਗੇ। ਸੈਟਿੰਗ ਚੱਲ ਰਹੀ ਹੈ, ਸੈਟਿੰਗ ਕਰ ਰਹੇ ਹੈ। ਥੋੜ੍ਹੀ ਜਿਹੀ ਨਾ ਲੈਫਟ 'ਚ ਥੋੜ੍ਹੀ ਦਿੱਕਤ ਹੈ, ਬਾਕੀ ਸੈੱਟ ਹੈ। ਆਹ ਦੇਖੋ ਮੌਸਮ ਵੀ ਵਧੀਆ ਅੱਜ। ਲੈ ਵੀ ਸੈਟਿੰਗ ਕਰ ਲਈ ਅਤੇ ਫਾਰਮ ਸੱਠ। ਲਓ ਬਈ, ਆਪਦੇ ਟਰੈਕਟਰ ਦਾ ਇਹੀ ਫਾਇਦਾ ਹੁੰਦਾ ਹੈ, ਮਿੰਟੋ ਮਿੰਟੀ ਵਾਹਣ ਤਿਆਰ ਹੋ ਕੇ ਬੀਜਿਆ ਜਾਂਦਾ ਹੈ। ਆਹ ਸੁਹਾਗਾ ਪਿਆ, ਬਾਅਦ ਦੇ ਵਿੱਚ ਸੁਹਾਗਾ ਮਾਰਾਂਗੇ। ਵੀਡੀਓ ਨੂੰ ਜਲਦੀ ਜਲਦੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਲਓ ਬਈ, ਉੱਧਰ ਆਪਾਂ ਕੰਮ ਸਾਰਾ ਨਿਬੇੜਤਾ ਸੀ, ਹੁਣ ਆਪਾਂ ਇੱਧਰ ਅੰਦਰਲੇ 'ਚ ਵਾਹ ਰਹੇ ਹਾਂ ਹਲਾਂ ਨਾਲ। ਆਹ ਦੇਖੋ ਵਿਚਲੇ ਗੇੜੇ ਰਹਿ ਗਏ। ਆ ਵੱਟਾਂ ਪਹਿਲਾਂ ਦੀਆਂ ਪਾਈਆਂ ਹੋਈਆਂ ਦੋਸਤੋ, ਪਹਿਲਾਂ ਸਾਰਾ ਸੈਟਿੰਗ ਕਰ ਲਈ ਸੀ, ਬਸ ਬੀਜਣ ਹੀ ਨਹੀਂ ਦਿੱਤਾ ਇਕੱਲਾ ਰੱਬ ਨੇ, ਬਾਕੀ ਸਾਰੀ ਸੈਟਿੰਗ ਹੋ ਗਈ ਸੀ। ਇੱਧਰ ਆਪਾਂ ਬਾਜਰਾ ਮਣ ਇੱਕ ਦਾ ਮੰਗਾ ਲਿਆ ਸੀ ਅਤੇ ਢਾਈ ਕੁ ਗੱਟੇ ਮੰਗਾ ਲਏ ਸੀ ਆਪਾਂ ਮੱਕੀ ਦੇ। ਆਹ ਵੇਖੋ, ਆਹ ਮੱਕੀ ਦੇ ਮੰਗਾਏ ਸੀ ਬਠਿੰਡੇ ਦਾਣਾ ਮੰਡੀ ਤੋਂ। ਤਿੰਨ ਸੌ ਇਕਿਆਲੀ, ਇਕਿਆਲੀ ਹੈ ਨਾ? ਆਹ ਵੱਡਾ ਅਤੇ ਵਿੱਚ ਢਾਈ ਅੱਧਾ ਗੱਟਾ ਹੈ।
ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਵਾਹਣ ਵਹੀ ਜਾਂਦਾ, ਇੱਥੇ ਬੀਜ ਦਾਂਗੇ ਆਪਾਂ ਸ਼ਾਮ ਤੱਕ। ਇੱਕ ਦੋ ਗੇੜੇ ਹੋਰ ਰਹਿ ਗਏ ਬਸ। ਚਲੋ ਠੀਕ ਆ ਦੋਸਤੋ, ਧੰਨਵਾਦ, ਅੱਗੇ ਬਾਅਦ 'ਚ ਦਿਖਾਵਾਂਗੇ।